ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ, ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ ਹੈ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਉਹਦੇ ਅਨਾਉਂਸ ਕਰੂਗੀ। ਹੋ ਗਿਆ ਫਾਈਨਲ।
ਕਿਹਦਾ ਨਾਮ ਫਾਈਨਲ ਹੋਇਆ ਜੀ?
ਨਾਮ ਦੱਸ ਦਿਓ। ਨਾਮ ਤੈਅ ਹੋ ਗਿਆ, ਲੇਕਿਨ ਉਹਦੀ ਫਾਰਮਲ ਅਨਾਉਂਸਮੈਂਟ ਹੈ ਜਿਹੜੀ, ਉਹਦੀ ਫਾਰਮਲ ਅਨਾਉਂਸਮੈਂਟ ਹੈ ਨੋਟੀਫਿਕੇਸ਼ਨ ਦੇ ਨਾਲ।
ਬਾਕੀ ਪੰਜ ਕਿੱਥੋਂ
ਉਹ ਜਿਹੜੇ ਪੰਜ ਨਹੀਂ ਸਾਡੇ ਕੋਲੇ, ਉਹ 10 ਨੇ।
ਉਹ ਲਿੰਕ 'ਚ ਹੈਗੇ ਜੀ?
41 ਨਹੀਂ ਮਹਾਰਾਜ, 51 ਨੇ। 41 ਨਹੀਂ, 51।
ਧਾਲੀਵਾਲ ਸਾਹਿਬ ਦਾਅਵਾ ਕਰਦੇ ਆ ਮੇਅਰ ਬਣਾਉਣ ਦਾ।
ਜੋ ਫੈਸਲਾ ਹੋਣਾ, ਉਹ ਸਿਰਫ ਹਰੀਸ਼ ਜੀ ਨੂੰ ਆਥੋਰਾਈਜ਼ ਨੇ, ਉਹ ਹੀ ਆ ਰਹੇ ਨੇ। ਉਹ ਸਾਰੀ ਗੱਲ ਪ੍ਰੈਸ ਨਾਲ ਹਰੀਸ਼ ਜੀ ਕਰਨਗੇ।
ਨਹੀਂ, ਕੋਈ ਅੰਦਰ ਕਹਿੰਦੇ VOTING ਹੋਈ ਹੈ। VOTING ਹੋਈ ਹੈ ਜੀ।
ਉਹ ਹਰੀਸ਼ ਜੀ ਦਾ ਰਾਈਟ ਹੈ, ਉਹੀ ਆਪਣਾ ਫੈਸਲਾ ਕਰਨਗੇ।
ਇਹ ਵੀ ਸੂਤਰਾਂ ਤੋਂ ਜਾਣਕਾਰੀ ਕਿ ਕੋਈ ਰੁੱਸ ਕੇ ਵੀ ਇੱਥੋਂ ਗਏ ਨੇ ਜੀ।
ਕਹਿੰਦੇ ਰੁੱਸ ਕੇ ਗਏ।
ਕੋਈ ਰੁੱਸ ਕੇ ਗਿਆ?
ਰੁੱਸਿਆ ਕੋਈ ਨਹੀਂ, ਇਹ ਮੈਂ ਕਨਫਰਮ ਕਰ ਦਿੰਦਾ, ਰੁੱਸ ਕੇ ਕੋਈ ਨਹੀਂ ਗਿਆ। ਪਰ ਫੈਸਲਾ ਜੋ ਗੱਲ ਹੈ
ਕਿਹੜੇ ਦੋ ਨਾਮਾਂ ਦੇ
ਬਾਜਵਾ ਸਾਹਿਬ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ ਜੀ? ਬਾਜਵਾ ਸਾਹਿਬ, ਕਿਹੜੇ
ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਅੱਛਾ, ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ ਦਾ
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ, ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਕੋਈ ਦਮ ਨਹੀਂ।
ਡਾਕਟਰ ਸਾਹਿਬ, ਉਹ 24 ਤੋਂ 37 ਪਹੁੰਚ ਗਏ, ਤੁਸੀਂ 40 ਤੋਂ 41 ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ 41 ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ ਵੀ ਕਰਨਾ।
ਨਹੀਂ, ਡਾਕਟਰ ਸਾਹਿਬ ਕਹਿੰਦੇ ਕਾਂਗਰਸ ਖਿਲਾਰਾ ਹੈ ਜੀ।
ਮੈਂ ਤੁਹਾਨੂੰ ਕਿਹਾ ਜਲਦੀ ਆਣਗੇ।
ਨਹੀਂ ਡਾਕਟਰ ਸਾਹਿਬ, ਪਰ ਸਵਾਲ ਹੈ ਕਿ ਪੰਜ ਕਿਵੇਂ ਆਣਗੇ?
ਡਾਕਟਰ ਸਾਹਿਬ, ਅੱਜ ਵੋਟਾਂ ਹੋਈਆਂ ਨੇ, ਇਹ ਜਿੱਤੇ ਨੇ ਕੌਂਸਲਰ, ਉਹਨਾਂ ਦੀ ਵੋਟਾਂ ਦਾਅਵੇਦਾਰ ਕੌਣ ਹੈ?
ਨਹੀਂ, ਨਹੀਂ, ਕੋਈ ਵੋਟਾਂ ਨਹੀਂ। ਕੋਈ ਵੋਟਾਂ ਨਹੀਂ, ਇੰਟਰਨਲ ਐਕਸਰਸਾਈਜ਼ ਹਾਈ ਕਮਾਂਡ ਨੇ ਕਰ ਲਈ ਆਪਣੀ, ਹਾਈ ਕਮਾਂਡ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਰ ਡਾਕਟਰ ਸਾਹਿਬ ਕਹਿੰਦੇ 25
ਮੈਂ ਤੁਹਾਨੂੰ ਕਿਹਾ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਿਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਭਰੋਸੇਮੰਦ ਸੂਤਰਾਂ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
ਪਾਰਟੀ ਕਹਿੰਦੀ ਹੈ ਜੀ, ਆਪਣਾ ਜ਼ੋਰ ਲਾਉਂਦੀ ਆ ਜੀ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਅੱਛਾ ਸੋਨੀ
ਵੋਟਾਂ ਵੀ ਪਈਆਂ ਸਰ ਲੈ ਕੇ?
ਗੱਲ ਹੈ, ਸਭ ਠੀਕ ਹੋਏਗਾ।
ਅੱਛਾ ਸੋਨੀ ਸਾਹਿਬ, ਚਿਹਰੇ ਤੇ ਮੁਸਕਰਾਹਟ ਹੈ ਕਿ ਨਾਮ ਵੀ ਦੱਸ ਦਿਓ ਤੁਸੀਂ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਵਾਸੀ ਔਰ ਸ਼ਹਿਰ ਦੇ
ਵੇਖੋ, ਤੁਹਾਨੂੰ ਆਪੇ ਹੀ
ਪਤਾ ਲੱਗ ਜਾਣਾ, ਕਾਂਗਰਸ ਪਾਰਟੀ ਨੇ ਅਨਾਉਂਸ ਕਰਨਾ ਆਪੇ। ਕਾਂਗਰਸ ਪਾਰਟੀ ਉੱਪਰ ਤੁਸੀਂ ਹਰੀਸ਼ ਜੀ ਨੂੰ ਮਿਲੇ ਹੀ ਹੋ।
ਹਾਂਜੀ।
ਔਰ ਮੈਂ ਕੁਝ ਨਹੀਂ ਕਹਿ ਸਕਦਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਉਹੀ ਅਨਾਉਂਸ ਕਰੇਗੀ ਜੋ ਕਰੇਗੀ।
ਪਰ ਕੌਂਸਲਰ ਜਿਹੜਾ ਹੈ ਉਹ, ਪਰ ਮੇਅਰ ਜਿਹੜਾ ਹੁਣ ਕਿਹਦਾ ਬਣੂਗਾ ਹੁਣ? ਕਿਉਂਕਿ ਦੋਨੋਂ
ਦੇਖੋ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ ਇਹ ਤਾਂ ਮੈਂ ਚਲੋ, ਗੱਲ ਇਹ ਆ ਵੀ ਉਹ ਤੁਸੀਂ ਹੁਣ ਪੁੱਛ ਲਓ, ਮੈਂ
ਦੀ ਮੋਹਰ ਲੱਗੀ ਜਾ। ਕਦੋਂ ਤੱਕ ਖੁਸ਼ਖਬਰੀ ਕਦੋਂ ਮਿਲੇਗੀ? ਖੁਸ਼ਖਬਰੀ ਕਦੋਂ ਮਿਲੇਗੀ?
ਕਿਉਂਕਿ ਸਾਰੇ ਪਾਸੇ ਮੇਅਰ ਬਣ ਕੇ ਸਿਰਫ ਅੰਮ੍ਰਿਤਸਰ ਦਾ ਰਹਿ ਗਿਆ।
ਹਾਂਜੀ।
ਸਾਰੇ ਪਾਸੇ ਮੇਅਰ ਬਣ ਕੇ ਅੰਮ੍ਰਿਤਸਰ ਤੇ ਰਹਿ ਗਿਆ।
ਗੱਲ ਇਹ ਅੰਮ੍ਰਿਤਸਰ ਦਾ ਹੀ ਬਣ ਜਾਊ, ਗੁਰੂ ਘਰ ਆ, ਸੋ ਜਿਹਦੇ ਤੇ ਗੁਰੂਆਂ ਦੀ ਕਿਰਪਾ ਹੋਣੀ ਉਹਨੇ ਬਣ ਜਾਣਾ ਜੀ।
ਖੁਸ਼ਖਬਰੀ ਕਦੋਂ ਦੇ ਰਹੇ ਹੋ ਜੀ? ਕਦੋਂ ਤੱਕ ਖੁਸ਼ਖਬਰੀ ਆਏਗੀ?
ਦੇਖੋ, ਗੱਲ ਆ ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਭ ਠੀਕ ਹੋਏਗਾ।
ਫਾਰਮੂਲੇ ਤੇ ਕੰਮ ਕਰ ਰਹੀ ਕਾਂਗਰਸ, ਢਾਈ ਸਾਲ ਵਾਲੇ ਹੀ ਫਾਰਮੂਲੇ ਤੇ ਕੰਮ ਕਰ ਰਹੀ ਹੈ?
ਗੱਲ ਆ ਇਹ ਹਾਈ ਕਮਾਂਡ।
ਠੀਕ।
ये कुछ नहीं है, इंटरनल हमारे फैमिली की मीटिंग थी। इंटरनल मीटिंग लगातार परिवार के तौर पर कांग्रेस परिवार ने करी और काउंसलर भी इसका हिस्सा है। इंटरनल हम लोगों की आपस के अंदर बैठी नहीं, इस वोटिंग या इस तरह की कोई भी चीज है तो इंटरनल हम लोगों का है।
वोटिंग हुई है आज?
ਠੀਕ ਹੈ ਸਰ, ਠੀਕ ਹੈ। ਬਾਜਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਬਾਜਵਾ ਸਾਹਿਬ, ਕੀ
ਮੇਰੀ ਉਹ ਯਾਰ ਕੀ ਕਰੀਦਾ? ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਓਨੀ ਕੀ ਗੱਲ ਹੈ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਮੈਂ ਕੀ ਦੱਸਾਂ?
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ, ਧਾਰੀਵਾਲ ਕਹਿ ਰਹੇ ਨੇ, ਅੱਛਾ, ਧਾਰੀਵਾਲ ਸਾਹਿਬ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਮੇਅਰ ਬਣਾ ਕੇ ਦਿਆਂਗੇ।
ਕਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪ ਪਹਿਲੇ ਜਦੋਂ ਟਾਈਮ ਆ ਜਾਏਗਾ ਫਿਰ ਦੱਸ ਦਾਂਗੇ, ਟਾਈਮ ਆ ਜਾਏਗਾ।
ਜਵਾਬ ਦਿਓ। ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਅੱਛਾ, ਚਲਿਏ ਚਲਿਏ ਇਸ ਗੱਲ।